ਹਾਂਜੀ, ਹੁਣ ਆਪਾਂ ਤੁਹਾਨੂੰ ਵੀਡੀਓ ਦਿਖਾਉਣ ਜਾ ਰਹੇ ਹਾਂ ਜੋ ਕਿ ਬਈ ਭਾਰਤ ਨੇ ਸਾਡੇ ਜਿਹੜੇ ਛੱਬੀ ਜਿਹੜੇ ਪੰਜਾਬੀ ਮਾਰੇ ਗਏ ਸੀ, ਬੇਕਸੂਰ ਅੱਤਵਾਦੀਆਂ ਨੇ ਮਾਰੇ ਸੀ, ਤੇ ਸਿੱਧਾ ਉਹਨਾਂ ਨੂੰ ਚੇਤਾਵਨੀ ਦਿੱਤੀ ਸੀ, ਅਠਤਾਲੀ ਘੰਟਿਆਂ ਦਾ ਟਾਈਮ ਦਿੱਤਾ ਸੀ। ਪਰ ਹੁਣ ਪਾਕਿਸਤਾਨ ਦੇ ਵਿੱਚ ਘੁਸ ਕੇ ਜਿਹੜਾ ਸਾਡੇ ਆਰਮੀ ਦੇ ਨੌਜਵਾਨਾਂ ਨੇ ਤੇ ਜਿਹੜਾ ਉਹਨਾਂ ਨੂੰ ਨੌ ਅੱਡੇ ਅੱਤਵਾਦੀਆਂ ਦੇ ਤਬਾਹ ਕੀਤੇ ਆ। ਤਾਂ ਪਹਿਲਾਂ ਵੀਡੀਓ ਸੁਣਾ ਦਈਏ ਤੁਹਾਨੂੰ, ਤਿੰਨ ਵੀਡੀਓ ਸੁਣਾਵਾਂਗੇ ਵੀ ਸਾਡੇ ਪੰਜਾਬ ਦੇ ਵਿੱਚ ਇੱਕ ਖੁਸ਼ੀ ਦੀ ਇੱਕ ਲਹਿਰ ਆ ਜੋ ਉੱਠੀ ਹੈ ਤੇ ਜਿਹੜੇ ਕਿ ਸਾਡੇ ਆਰਮੀ ਦੇ ਨੌਜਵਾਨਾਂ ਨੂੰ ਬਹੁਤ ਸਾਨੂੰ ਦਿਲੋਂ ਸਲੂਟ ਕਰਿਆ ਗਿਆ ਸਾਰੇ ਸਾਡੇ ਪੰਜਾਬੀਆਂ ਨੇ। ਤਾਂ ਪਹਿਲਾਂ ਤੁਹਾਨੂੰ ਵੀਡੀਓ ਦਿਖਾ ਦਈਏ, ਤਾਂ ਤੁਹਾਨੂੰ ਤਿੰਨ ਵੀਡੀਓ ਸੁਣਾਵਾਂਗੇ। ਪਹਿਲੀ ਵੀਡੀਓ ਸੁਣੋ।
ਜੀ ਹਾਂ, ਭਾਰਤ ਨੇ ਪਾਕਿਸਤਾਨ ਦੇ ਖਿਲਾਫ ਆਪਰੇਸ਼ਨ ਸਿੰਦੂਰ ਲਾਂਚ ਕਰ ਦਿੱਤਾ ਹੈ, ਕਰਾਰਾ ਜਵਾਬ ਦਿੱਤਾ ਗਿਆ। ਬਹੁਤ ਅਹਿਮ ਤੇ ਵੱਡੀ ਖਬਰ ਹੈ ਇਸ ਸਮੇਂ ਦੀ ਪੂਰੇ ਦੇਸ਼ ਦੇ ਲਈ। ਅੱਧੀ ਰਾਤ ਨੂੰ ਪਾਕਿਸਤਾਨ ਦੇ ਉੱਤੇ ਏਅਰ ਸਟ੍ਰਾਈਕ ਕੀਤੀ ਗਈ ਹੈ। ਨੌ ਅੱਤਵਾਦੀ ਟਿਕਾਣਿਆਂ ਦੇ ਉੱਤੇ ਏਅਰ ਸਟ੍ਰਾਈਕ ਕੀਤੀ ਗਈ ਹੈ। ਪੀਓਕੇ ਦੇ ਪੰਜ ਤੇ ਪਾਕਿਸਤਾਨ ਨੇ ਪਾਕਿਸਤਾਨੀ ਪੰਜਾਬ ਦੇ ਚਾਰ ਥਾਵਾਂ ਦੇ ਉੱਤੇ, ਪੰਜਾਬ ਸੂਬੇ ਦੇ ਚਾਰ ਥਾਵਾਂ ਦੇ ਉੱਤੇ ਹਮਲਾ ਕੀਤਾ ਗਿਆ ਹੈ। ਪੂਰੀ ਡਿਟੇਲ ਤੁਹਾਨੂੰ ਦੱਸਾਂਗੇ ਕੀ ਕੁਝ ਹੋਇਆ। ਰਾਫੇਲ ਦੇ ਨਾਲ ਮਿਜ਼ਾਈਲਾਂ ਦਾਗੀਆਂ ਗਈਆਂ ਨੇ। ਤਿੰਨ ਫੌਜਾਂ ਨੇ ਆਪਰੇਸ਼ਨ ਦੇ ਵਿੱਚ ਹਿੱਸਾ ਲਿਆ। ਪ੍ਰਧਾਨ ਮੰਤਰੀ ਮੋਦੀ ਦੀ ਅਗਵਾਈ ਦੇ ਵਿੱਚ ਇਹ ਪੂਰਾ ਆਪਰੇਸ਼ਨ ਹੋਇਆ। ਬਹੁਤ ਅਹਿਮ ਤੇ ਵੱਡੀ ਖਬਰ ਪੂਰੇ ਦੇਸ਼ ਲਈ ਇਸ ਸਮੇਂ ਦੀ। ਤਾਂ ਪਾਕਿਸਤਾਨ ਨੂੰ ਕਰਾਰਾ ਜਵਾਬ, ਚੌਦਵੇਂ ਦਿਨ ਕਰਾਰਾ ਜਵਾਬ। ਪਹਿਲਗਾਮ ਦੇ ਦਹਿਸ਼ਤਗਰਦੀ ਹਮਲੇ ਤੋਂ ਬਾਅਦ ਬਾਈ ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ ਦਹਿਸ਼ਤਗਰਦੀ ਹਮਲਾ ਹੋਇਆ ਸੀ, ਜਿਸ ਦੇ ਵਿੱਚ
ਹਾਂਜੀ, ਜਿਵੇਂ ਕਿ ਦੱਸਿਆ ਗਿਆ ਜੋ ਨੌ ਜਗ੍ਹਾ ਤੇ ਅੱਤਵਾਦੀਆਂ ਦੇ ਜਿਹੜੇ ਅੱਡੇ ਤਬਾਹ ਕੀਤੇ ਆ। ਤਾਂ ਇੱਕ ਤੁਹਾਨੂੰ ਵੀਡੀਓ ਹੋਰ ਸੁਣਾਵਾਂਗੇ ਆਪਾਂ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਆ, ਕਿਉਂਕਿ ਜਿਹੜਾ ਇਹਨਾਂ ਨੇ ਅੱਤਵਾਦੀਆਂ ਨੇ ਇੱਕ ਧੋਖੇ ਨਾਲ ਵਾਰ ਕੀਤਾ ਸੀ। ਤਾਂ ਪਹਿਲਾਂ ਇੱਕ ਹੋਰ ਵੀਡੀਓ ਸੁਣੋ, ਬਾਅਦ ਦੇ ਵਿੱਚ ਫਿਰ ਕਰਾਂਗੇ ਵਿਚਾਰ ਸਾਂਝਾ।
पाकिस्तान को करना चाहिए था वो भारत ने किया, उनके घर में घुस करके उन्हीं के आतंकियों को मारा है। अब आपको बताते हैं कि आतंक के वो कौन कौन से अड्डे हैं जो तबाह हुए। सबसे पहले पहलगाम का बदला लिया गया है, लश्कर सवाई छब्बीस ग्यारह का बदला लिया गया है, मुरीदके में जो कैंप था उसे पूरी तरीके से तबाह कर दिया गया। वो हेडक्वार्टर की तस्वीरें आपने देखी। इसी के साथ आपको बताती हूँ कि पुलवामा का बदला बहावलपुर में लिया गया है। किस तरीके से बहावलपुर बहावलपुर पाकिस्तान का बारहवां सबसे बड़ा शहर है और वहां पर किस तरीके से आतंकी ट्रेनिंग कैंप चलाए जा रहे थे, हेडक्वार्टर बनाए गए थे, उसे तबाह कर दिया गया है। जम्मू कश्मीर में हमलों का बदला लिया गया है, हिजबुल से।
ਹਾਂਜੀ, ਜਿਵੇਂ ਦੱਸਿਆ ਗਿਆ ਕਿ ਬਹਾਵਲਪੁਰ ਦੇ ਵਿੱਚ ਇਹਨਾਂ ਦਾ ਬਹੁਤ ਵੱਡੇ ਇੱਕ ਅੱਡਾ ਹੈਗਾ ਅੱਤਵਾਦੀਆਂ ਦਾ, ਇਹ ਵੀ ਤਬਾਹ ਕੀਤਾ। ਤਾਂ ਹੁਣ ਜਿਵੇਂ ਖੁਸ਼ੀ ਦੀ ਲਹਿਰ ਹੈ ਕਿ ਸਾਡੇ ਪੰਜਾਬੀਆਂ ਦੇ ਵਿੱਚ ਕਿਵੇਂ ਸਾਡੇ ਆਰਮੀ ਨੂੰ ਸਲੂਟ ਕਰ ਰਹੇ ਆ। ਤਾਂ ਪਹਿਲਾਂ ਤੁਹਾਨੂੰ ਵੀਡੀਓ ਸੁਣਾ ਦਈਏ ਇੱਕ ਹੋਰ ਤੇ ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ, ਸੁਣੋ।
का कोई भी जवाब आता है तो हमें उसका रिप्लाई करना चाहिए।
भारत माता की, इंडियन आर्मी।
काफी दिनों से हम इंतजार कर रहे थे कि कुछ ना कुछ जवाब जो पाकिस्तान को देना है, तो ये आज मकबूल जवाब दिया है भारत ने।
भारत माता की, भारत माता की।
हमें बहुत खुशी है कि विद प्रूफ इस बार हुआ है, कोई सबूत भी नहीं मांगेगा इसका।
Indian army, Indian Army.
ये बहुत ज़रूरी था पाकिस्तान के आतंकी ठिकाने ध्वस्त करने के लिए, क्योंकि हमारे सभी जनता में भी आक्रोश था कि हमें इसका जवाब चाहिए, क्योंकि
ਹਾਂਜੀ, ਹੁਣ ਸਾਡੇ ਜਿਹੜੇ ਪੰਜਾਬ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਆ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਜਿਹੜੇ ਸਾਡੇ ਆਰਮੀ ਦੇ ਸਾਡੇ ਨੌਜਵਾਨ ਆ, ਇਹਨਾਂ ਨੇ ਪਹਿਲਾਂ ਚੇਤਾਵਨੀ ਦਿੱਤੀ ਸੀ, ਨਾ ਕਿ ਧੋਖੇ ਨਾਲ, ਕਿਉਂਕਿ ਅਠਤਾਲੀ ਘੰਟਿਆਂ ਦਾ ਸਮਾਂ ਦਿੱਤਾ ਸੀ। ਜਿਵੇਂ ਕਿ ਇਹ ਇਹਨਾਂ ਨੇ ਨਿਹੱਥਿਆਂ 'ਤੇ ਵਾਰ ਕੀਤਾ ਸੀ ਤੇ ਜਿਹੜੇ ਅੱਤਵਾਦੀਆਂ ਦੇ ਅੱਡੇ ਨੌ ਤਬਾਹ ਕੀਤੇ ਸਾਡੇ ਆਰਮੀ ਦੇ ਨੌਜਵਾਨਾਂ ਨੇ, ਤਾਂ ਦਿਲੋਂ ਸਲੂਟ ਕਰਦੇ ਹਾਂ ਆਪਾਂ ਵੀ ਬਈ ਆਰਮੀ ਦੇ ਸਿਰ 'ਤੇ ਸਾਡਾ ਪੰਜਾਬ ਜੀ ਰਿਹਾ ਜੋ ਕਿ। ਤੇ ਜਿਹਦੇ ਵਿੱਚ ਗੱਲ ਕਰੀਏ, ਸਾਡੇ ਆਰਮੀ ਦੇ ਨੌਜਵਾਨਾਂ ਨੇ ਪਹਿਲਾਂ ਇਹਨਾਂ ਨੂੰ ਚੇਤਾਵਨੀ ਦਿੱਤੀ ਸੀ, ਨਾ ਕਿ ਧੋਖੇ ਨਾਲ ਵਾਰ ਕੀਤਾ। ਤੇ ਜਿਹੜੀ ਗੱਲ ਰਹਿ ਗਈ ਪਾਕਿਸਤਾਨ ਦੀ, ਇੱਕ ਕਾਇਰ ਦੇਸ਼ ਹੈ ਜਿਹੜਾ ਕਿ ਜਿਹੜਾ ਅੱਤਵਾਦੀ ਭੇਜਦਾ ਤੇ ਸਾਡੇ ਨਿਹੱਥੇ ਲੋਕਾਂ ਤੇ ਬੇਕਸੂਰਾਂ ਨੂੰ ਮਾਰ ਦਿੱਤਾ ਜਾਂਦਾ, ਕਿਉਂਕਿ ਧਰਮ ਪੁੱਛ ਕੇ ਮਾਰਿਆ ਤਾਂ ਧਰਮ ਪੁੱਛ ਕੇ ਸੀ, ਤੇ ਹੁਣ ਸਾਡੇ ਵਾਲੇ ਜਿਵੇਂ ਕਿ ਧਰਮ ਦੱਸ ਕੇ ਮਾਰਨਗੇ ਵੀ ਅਸੀਂ ਕੌਣ ਆ, ਕਿਉਂਕਿ ਅਸੀਂ ਭਾਰਤ ਦੇ ਆਰਮੀ ਦੇ ਨੌਜਵਾਨ। ਕਿਉਂਕਿ ਪਹਿਲਾਂ ਚੇਤਾਵਨੀ ਘੱਟੋ ਘੱਟ ਜੇ ਉੱਨੀ ਸੌ ਬਾਹਠ ਦੀ ਗੱਲ ਕਰੀਏ, ਉੱਨੀ ਸੌ ਪੈਂਹਠ, ਉੱਨੀ ਸੌ ਇਕਹੱਤਰ, ਕਈ ਜੰਗਾਂ ਲੱਗੀਆਂ ਹਰ ਵਾਰ ਤੇ ਇਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਪਾਕਿਸਤਾਨ ਨੂੰ, ਪਰ ਫਿਰ ਵੀ ਨਹੀਂ ਬਾਜ਼ ਆਉਂਦੇ, ਕਿਉਂਕਿ ਜਿਹੜੇ ਉੱਧਰ ਇਹਨਾਂ ਨੇ ਅੱਤਵਾਦੀ ਪਾਲ ਰੱਖੇ ਆ। ਜੇ ਸੋਚਣ ਵੀ ਸਾਡਾ ਦੇਸ਼ ਸੁਰੱਖਿਅਤ ਚਾਹੁੰਦੇ ਹੈਗੇ ਇਹ ਵੀ, ਫਿਰ ਇੱਕ ਪਾਸੇ ਤਾਂ ਇਹ ਆਪਣੇ ਆਪ ਨੂੰ ਕਹਿੰਦੇ ਹੈਗੇ ਵੀ ਅਸੀਂ ਆਪਣੇ ਆਪ ਨੂੰ ਮਹਾਨ ਕਹਾਉਂਦੇ ਆ, ਤੇ ਜਿਹੜੇ ਕਿ ਅੱਤਵਾਦੀ ਭੇਜਦੇ ਆ ਇਹ ਤੇ ਸਾਡੇ ਨਿਹੱਥਿਆਂ ਤੇ ਵਾਰ ਕਰਦੇ ਆ। ਕਈ ਵਾਰ ਮੁੰਬਈ ਦੇ ਵਿੱਚ ਵੀ ਮੈਂ ਅਗਲੀ ਵੀਡੀਓ 'ਚ ਵੀ ਦੱਸਿਆ ਵੀ ਸਾਡੇ ਢਾਈ ਸੌ ਵਿੱਚ ਬਜ਼ੁਰਗ, ਬੱਚੇ ਤੇ ਮਾਤਾ ਭੈਣਾਂ ਸਾਰਿਆਂ ਨੂੰ ਭੁੰਨ ਦਿੱਤਾ ਗਿਆ ਸੀ। ਜਿਹੜਾ ਬਗਦਾਦੀ ਹੈ, ਜਦੋਂ ਮਾਰਿਆ ਸਾਡੇ ਆਰਮੀ ਦੇ ਨੌਜਵਾਨਾਂ ਨੇ, ਤਾਂ ਉਦੋਂ ਕਈ ਵਾਰੀ ਅੰਜਾਮ ਦਿੱਤਾ ਹੈ ਅੱਤਵਾਦੀਆਂ ਨੇ, ਵੱਡੇ ਵੱਡੇ ਜਿਹੜੇ ਇਹਨਾਂ ਨੇ ਆਪਣੇ ਕੋਲ ਲੁਕੋ ਕੇ ਰੱਖ ਰੱਖੇ ਹੈਗੇ ਪਾਕਿਸਤਾਨ ਨੇ। ਤਾਂ ਜੇ ਹੋ ਸਕੇ, ਇੱਕ ਪਾਸੇ ਕਹਿੰਦਾ ਇਹ ਜੰਗ ਲੱਗਣ ਤੋਂ ਡਰਦੇ ਆ, ਤਾਂ ਫਿਰ ਅੱਤਵਾਦੀਆਂ ਨੂੰ ਉਹਨਾਂ ਨੂੰ ਅੰਜਾਮ ਕਿਉਂ ਨਹੀਂ ਦਿੰਦੀ ਇਹ ਪਾਕਿਸਤਾਨ ਦੀ ਸਰਕਾਰ? ਉਹਨਾਂ ਨੂੰ ਗ੍ਰਿਫਤਾਰ ਕਿਉਂ ਨਹੀਂ ਕਰਦੀ ਵੀ ਹਾਂ ਭਾਈ, ਤੁਹਾਡੇ ਕਰਕੇ ਸਾਡੇ ਨੌਜਵਾਨ ਮਰਨਗੇ, ਜਾਂ ਜੰਗ ਲੱਗ ਗਈ ਤਾਂ ਕਈ ਬੇਕਸੂਰ ਮਾਰੇ ਜਾਣਗੇ। ਆਪਾਂ ਇਹ ਨਹੀਂ ਕਹਿੰਦੇ ਵੀ ਆਰਮੀ ਦੀ ਸਾਡੇ ਜੋ ਪਾਕਿਸਤਾਨ ਦੀ ਤੇ ਇੰਡੀਆ ਦੀ ਜੰਗ ਲੱਗਣੀ ਚਾਹੀਦੀ ਆ। ਆਪਾਂ ਤਾਂ ਇਹ ਕਹਿੰਦੇ ਵੀ ਦੋਨੇ ਦੇਸ਼ਾਂ ਨੂੰ ਇਹਦੇ ਵਿੱਚ ਨੁਕਸਾਨ ਆ, ਜਿਹੜੇ ਬੇਕਸੂਰ ਲੋਕ ਮਾਰੇ ਜਾਣਗੇ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਆ। ਤੇ ਖਾਸ ਕਰਕੇ ਜੰਗ ਲੱਗਦੀ ਕਿਉਂ ਆ? ਜਿਹੜੇ ਕਿ ਇਹਨਾਂ ਨੇ ਅੱਤਵਾਦੀ ਪਾਲੇ ਹੋਏ ਆ, ਉਹਨਾਂ ਦਾ ਕਰਕੇ ਪੰਜਾਬ ਦੇ ਵਿੱਚ ਇਹ ਮਾਹੌਲ ਖਰਾਬ ਕਰਦੇ ਆ, ਇੰਡੀਆ ਦੇ ਵਿੱਚ ਆ ਕੇ ਨਿਹੱਥੇ ਲੋਕਾਂ ਤੇ ਵਾਰ ਕਰਦੇ ਆ, ਤੇ ਬਾਅਦ ਦੇ ਵਿੱਚ ਇਹਨਾਂ ਨੂੰ ਅੰਜਾਮ ਦੇਣ ਵਾਸਤੇ ਸਾਡੀ ਇੰਡੀਅਨ ਆਰਮੀ ਪਹੁੰਚਦੀ ਆ। ਫਿਰ ਪਹਿਲਾਂ ਇਹਨਾਂ ਨੂੰ ਸਿੱਧਾ ਚੇਤਾਵਨੀ ਦਿੰਦੇ ਆ, ਨਾ ਕਿ ਧੋਖੇ ਨਾਲ ਵਾਰ ਕਰਦੇ ਆ। ਤਾਂ ਇਹਨਾਂ ਨੂੰ ਸਿੱਧਾ ਚੇਤਾਵਨੀ ਦੇ ਕੇ ਇਹਨਾਂ ਨੂੰ ਜੋ ਰਾਤ ਜਿਹੜੇ ਕਿ ਬਈ ਸਾਡੇ ਨੌ ਸਾਡੇ ਆਰਮੀ ਦੇ ਨੌਜਵਾਨਾਂ ਨੇ ਨੌ ਅੱਤਵਾਦੀਆਂ ਦੇ ਅੱਡੇ ਤਬਾਹ ਕੀਤੇ ਆ ਪਾਕਿਸਤਾਨ ਦੇ ਵਿੱਚ। ਤੇ ਜੋ ਕਿ ਬਈ ਸਾਡੇ ਹੁਣ ਦੀਆਂ ਇਹ ਖਬਰਾਂ ਗੀਆਂ, ਤੇ ਜਿਵੇਂ ਕਿ ਪੰਜਾਬ ਦੇ ਵਿੱਚ ਗੱਲਬਾਤ ਹੁੰਦੀ ਤੁਹਾਡੇ ਨਾਲ ਸਾਂਝੀ ਕਰਦੇ ਆ। ਜਦੋਂ ਤੱਕ ਬਈ ਵੀਡੀਓ ਆਉਂਦੀ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਦੇ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।